ਬੜਾ ਇਤਿਹਾਸਕ ਪਲ ਹੈ। ਤੇਰਾਂ ਸਾਲਾਂ ਬਾਅਦ ਕਿਤੇ ਜਾ ਕੇ ਇੱਥੇ ਆਹਾ ਰੰਗ ਦੇਖਣ ਨੂੰ ਮਿਲਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕਾਂ ਔਰ ਇਦਾਂ ਹੀ Punjab ਵਸਦਾ ਰਵੇ। ਰਾਏਪੁਰ ਦੀਆਂ ਖੇਡਾਂ ਨੂੰ ਪੇਂਡੂ ਓਲੰਪਿਕਸ ਦੇ ਤੌਰ ਤੇ ਜਾਣਿਆ ਜਾਂਦਾ, ਪਰ ਪਿਛਲੇ ਤੇਰਾਂ ਕੁ ਸਾਲਾਂ ਤੋਂ ਲਗਭਗ ਇਹਦੇ ਵਿੱਚੋਂ ਇੱਕ ਬਹੁਤ ਵੱਡਾ ਇੱਕ ਰੰਗ ਜਿਹੜਾ ਉਹ ਗਾਇਬ ਹੋ ਗਿਆ ਸੀ, ਉਹ ਸੀਗਾ ਬੈਲ ਗੱਡੀਆਂ ਦੀਆਂ ਦੌੜਾਂ।
ਮੈਡਮ, ਲੋਗੋ ਘੁਮਾ ਲਓ ਡੇਲੀ ਪੋਸਟ ਦਾ।
ਪਾਬੰਦੀ ਲੱਗੀ ਸੀ। ਜੱਲੀ ਕੁੱਟੀ ਇੱਕ ਬਿਲਕੁਲ ਇਸੇ ਤਰ੍ਹਾਂ ਦੀ ਦੌੜ ਹੈ, ਉਹ ਤਾਮਿਲਨਾਡੂ ਦੀ ਜੀ, ਉਹਦੇ ਵੀ ਲੱਗ ਗਈ। ਮੇਰੇ ਕੋਲੇ ਆਏ ਜਿਹੜੇ ਐਸੋਸੀਏਸ਼ਨ, ਬੈਲ ਗੱਡੀ ਐਸੋਸੀਏਸ਼ਨ ਵਾਲੇ, ਕਿ ਜੀ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਲਾਗੂ ਕੀਤਾ ਜਾਵੇ, ਦੁਬਾਰਾ ਸ਼ੁਰੂ ਕੀਤਾ ਜਾਵੇ।
ਨਹੀਂ ਫੜਦੀ ਯਾਰ।
ਤਾਂ ਅਸੀਂ ਕਾਨੂੰਨ ਪੜ੍ਹਿਆ, ਜੱਲੀ ਕੁੱਟੀ ਵਾਸਤੇ ਤਾਮਿਲਨਾਡੂ ਨਾਲ ਵੀ ਗੱਲ ਕੀਤੀ, ਤਾਂ ਉਹ ਕਹਿੰਦੇ ਅਸੀਂ ਵੀ ਇਹਨੂੰ ਅਮੈਂਡ ਕਰਕੇ ਜਿਹੜਾ ਲਾਗੂ ਕਰਨ ਲੱਗੇ ਹਾਂ। ਅਸੀਂ ਫਿਰ ਦੋਨਾਂ ਦੇਸ਼ਾਂ ਨੇ ਗੱਲ ਕਰਕੇ ਅਸੀਂ ਇਹਦੇ ਚ ਅਮੈਂਡਮੈਂਟ ਕਰਤੀ ਕਿ ਜਦੋਂ ਇਹ ਗੱਡੀਆਂ ਦੌੜਨਗੀਆਂ ਤਾਂ ਉਸ ਵੇਲੇ ਹੱਥ 'ਚ ਡੰਡਾ ਨਹੀਂ ਹੋਣਾ ਚਾਹੀਦਾ। ਤੇਰਾਂ ਸਾਲਾਂ ਬਾਅਦ ਕਿਤੇ ਜਾ ਕੇ ਇੱਥੇ ਆਹਾ ਰੰਗ ਦੇਖਣ ਨੂੰ ਮਿਲਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕਾਂ ਔਰ ਇਦਾਂ ਹੀ Punjab ਵਸਦਾ ਰਵੇ।
ਸੋ ਕਿਲ੍ਹਾ ਰਾਏ।